ਕੀ ਵਿਸਰੈ ਦੁੱਖ ਬਹੁਤਾ ਲਾਗੈ, ਦੁੱਖ ਲਾਗੈ ਤੂੰ ਵਿਸਰ ਨਾਹੀ। ਦੁੱਖਾਂ ਵਿੱਚੋਂ ਦੁੱਖ ਸੁਣੀਦਾ, ਦੁੱਖ ਸੁਣੀਦਾ ਭਾਰਾ। ਕੀ ਕਰਨਾ ਐਸੀ ਜ਼ਿੰਦਗੀ ਨੂੰ ਜਿਸ ਵਿਸਰੇ ਸਾਹਿਬ ਪਿਆਰਾ। ਵੇ ਮੇਰਿਆ ਡਾਢਿਆ ਰੱਬਾ, ਮੈਂ ਕਿੰਜਰੋਂ ਹਾਲ ਸੁਣਾਵਾਂ। ਕੀ ਕਰਾਂ, ਕਿਸ ਥਾਂ ਤੇ ਜਾਵਾਂ, ਕਿਸ ਮੂਹਰੇ ਪੀੜ ਮੈਂ ਗਾਵਾਂ। ਇਹ ਪੀੜ ਨਾ ਦਿਸਦੀ, ਨਾ ਕਿਸੇ ਸੁਣਦੀ, ਮੈਂ ਕਿੰਜ ਇਸ ਗੀਤ ਨੂੰ ਗਾਵਾਂ। ਲੋਕਾਂ ਭਾਣੇ ਮੈਂ ਖੁਸ਼ ਹਾਂ ਵਸਦਾ, ਮੈਂ ਕਿੰਜਰੋਂ ਹਾਲ ਸੁਣਾਵਾਂ। ਮਨ ਦਾ ਚੈਨ, ਚੈਨ ਹੈ ਵੱਡਾ, ਇਹ ਚੈਨ ਮੈਂ ਕਿੱਦਾਂ ਪਾਵਾਂ? ਕੋਈ ਤਾਂ ਰਾਹ ਦਿਖਾਵੇ ਮੈਨੂੰ, ਕਿੰਜ ਰਾਹ ਮੈਂ ਸਿੱਧਾ ਪਾਵਾਂ।
ਵਾਹ।
ਕੋਈ ਸੰਤ ਮਿਲੇ ਵਡਭਾਗੀ, ਮੈਂ ਭੱਜ ਭੱਜ ਪਿੱਛੇ ਜਾਵਾਂ। ਦਿਲ ਦਾ ਦਰਦ ਵੰਡਾਵੇ ਸੋਹਣਾ, ਹੱਥ ਬੰਨ੍ਹ ਬੰਨ੍ਹ ਤਰਲੇ ਪਾਵਾਂ। ਦੁੱਖਾਂ ਵਿੱਚੋਂ ਦੁੱਖ ਸੁਣੀਦਾ, ਦੁੱਖ ਸੁਣੀਦਾ ਭਾਰਾ। ਕੀ ਕਰਨਾ ਐਸੀ ਜ਼ਿੰਦਗੀ ਨੂੰ ਜਿਸ ਵਿਸਰੇ ਸਾਹਿਬ ਪਿਆਰਾ। ਕੀ ਵਿਸਰੈ ਦੁੱਖ ਬਹੁਤਾ ਲਾਗੈ, ਦੁੱਖ ਲਾਗੈ ਤੂੰ ਵਿਸਰ ਨਾਹੀ। ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਵਾਹਿਗੁਰੂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।